ਪੰਨਾ ਅੱਠ ਸੌ ਬਾਈ, ਬਿਲਾਵਲ ਮਹੱਲਾ ਪੰਜਵਾਂ। ਕਿਆ ਹਮ ਜੀ ਜੰਤ ਵਿਚਾਰੇ, ਵਰਨ ਨਾ ਸਾਕੇ ਏਕ ਰੁਮਾਈ। ਇਸ ਲਾਈਨ ਜਾਂ ਇਸ ਤੁਕ ਨਾਲ ਇਨਸਾਨ ਦੀ ਔਕਾਤ ਸਮਝ ਆਉਂਦੀ ਹੈ ਕਿ ਅਸੀਂ ਕੀ ਹਾਂ, ਅਸੀਂ ਕੀ ਹਾਂ। ਉਸ ਉਹ ਕਰਤਾ, ਉਹ ਸ਼ਕਤੀ, ਉਹਦੇ ਸਾਹਮਣੇ ਅਸੀਂ ਕੀ ਚੀਜ਼ ਹਾਂ। ਇਹ ਸਾਨੂੰ ਅਸਲੀਅਤ, ਇਹ ਸਾਨੂੰ ਸ਼ੀਸ਼ਾ ਦਿਖਾਇਆ। ਉਹ ਇੰਨਾ ਵਿਸ਼ਾਲ ਆ, ਇੰਨਾ ਵੱਡਾ ਕਿ ਇਸ ਇਹ ਜੋ ਸਿਰਜਣਾ ਸਿਰਜੀ ਗਈ ਆ, ਸਾਰੀ ਕਾਇਨਾਤ ਆ, ਉਹ ਉਹਦੇ ਲਈ ਇੱਕ ਵਾਲ ਬਰਾਬਰ ਆ। ਕਿਆ ਹਮ ਜੀ ਜੰਤ ਵਿਚਾਰੇ, ਵਰਨ ਨਾ ਸਾਕੇ ਏਕ ਰੁਮਾਈ। ਅਸੀਂ ਕੀ ਹਾਂ ਜੰਤ ਵਿਚਾਰੇ, ਅਸੀਂ ਤੇਰੇ ਇੱਕ ਰੋਮ ਦਾ, ਇੱਕ ਏਕ ਰੁਮਾਈ, ਇੱਕ ਰੋਮ ਦਾ ਵੀ ਵਰਣਨ ਨਹੀਂ ਕਰ ਸਕਦੇ। ਇਹਦਾ ਮਤਲਬ ਕੀ ਆ ਵੀ ਅਸੀਂ ਜਿਹੜੀ ਤੇਰੀ ਇਹ ਰਚਨਾ, ਇਹਦਾ ਵੀ ਵਰਣਨ ਨਹੀਂ ਕਰ ਸਕਦੇ। ਵਿਗਿਆਨੀ ਜਾਂ ਡਾਕਟਰ ਇਹ ਰਚਨਾ ਬਾਰੇ ਹੀ ਖੋਜਾਂ ਕਰ ਰਹੇ ਨੇ, ਪੁਲਾੜ ਵਿਗਿਆਨੀ ਇਹ ਰਚਨਾ ਨੂੰ ਹੀ ਰਾਕਟ ਭੇਜ ਭੇਜ ਕੇ ਸਮਝਣ ਦੀ ਕੋਸ਼ਿਸ਼ ਕਰ ਰਹੇ ਨੇ। ਜਦ ਇਹੀ ਇੱਕ ਰਚਨਾ ਹੀ ਨਹੀਂ ਸਮਝੀ ਜਾ ਸਕਦੀ, ਜਿਵੇਂ ਕਿਸੇ ਇੱਕ ਇਨਸਾਨ ਲਈ ਉਹਦੇ ਸਰੀਰ ਦਾ ਇੱਕ ਵਾਲ ਆ, ਕਿਸੇ ਬੰਦੇ ਲਈ ਉਹਦੀ ਮੁੱਛ ਦਾ ਜਾਂ ਦਾੜ੍ਹੀ ਦਾ ਜਾਂ ਸਿਰ ਦਾ ਜਾਂ ਪਿੰਡੇ ਦਾ ਇੱਕ ਵਾਲ, ਉਹਦੇ ਲਈ ਕੀ ਵੈਲਿਊ ਆ ਜਾਂ ਕਿੰਨਾ ਕੁ ਹਿੱਸਾ ਉਹਦੇ ਸਰੀਰ ਦਾ, ਐਡਾ ਵਿਸ਼ਾਲ ਆ ਉਹ, ਉਹਦੇ ਇੱਕ ਰੋਮ ਜਿੰਨੀ ਆ ਇਹ ਰਚਨਾ। ਇਹ ਗੱਲ ਦਾ ਇੱਥੇ ਹੀ ਨਹੀਂ ਸਬੂਤ ਮਿਲਦਾ, ਇਹ ਜਪਜੀ ਸਾਹਿਬ 'ਚ ਵੀ ਆਉਂਦੀ ਆ ਗੱਲ। ਓੜਕ ਓੜਕ ਭਾਲਤ ਕੇ ਵੇਦ ਕਹਿਣ ਇੱਕ ਬਾਤ, ਸਹਿਸ ਅਠਾਰੇ ਕਹਿਣ ਕਤੇਬਾ, ਅਸ ਲੂ ਇੱਕ ਧਾਤ। ਅਸ ਲੂ ਇੱਕ ਧਾਤ, ਅਸ ਹੁੰਦਾ ਘੋੜਾ, ਲੂ ਹੁੰਦਾ ਵਾਲ, ਇੱਕ ਧਾਤ। ਇਹ ਸਾਰੀ ਜਿਹੜੀ ਰਚਨਾ ਉਹ ਘੋੜੇ ਦੇ ਵਾਲ ਦੇ ਬਰਾਬਰ ਆ। ਇਹ ਵਾਲ ਦੀ ਗੱਲ ਉੱਥੇ ਵੀ ਜਪਜੀ ਸਾਹਿਬ 'ਚ ਵੀ, ਇੱਥੇ ਵੀ ਆ ਰਹੀ ਹੈ। ਏਕ ਰੁਮਾਈ, ਇੱਕ ਰੋਮ ਬਰਾਬਰ ਹੈ ਇਹ ਸਾਰੀ ਰਚਨਾ। ਕੀ ਹੁੰਦਾ ਉਹਦੇ ਸਰੀਰ ਤੇ ਸਾਰੇ ਤੇ ਇੱਕ ਵਾਲ ਉਹਦੇ ਬਰਾਬਰ ਆ। ਅਸੀਂ ਅਸੀਂ ਉਹਨੂੰ ਕਿੱਥੋਂ ਜਾਣ ਲਾਂਗੇ ਜਦੋਂ ਅਸੀਂ ਤੇਰੇ ਇੱਕ ਰੋਮ ਜਿੰਨੀ ਇਹ ਰਚਨਾ ਨੂੰ ਨਹੀਂ ਜਾਣ ਸਕੇ, ਇਹਨੂੰ ਨਹੀਂ ਵਰਣਨ ਕਰ ਸਕਦੇ। ਬ੍ਰਹਮ ਮਹੇਸ਼ ਸਿੱਧ ਮੁਨੀ ਇੰਦਰਾ ਬੇਅੰਤ ਠਾਕੁਰ ਤੇਰੀ ਗਤੀ। ਇਹਨਾਂ ਬ੍ਰਹਮ ਸ਼ਿਵਜੀਆਂ ਨੇ ਤੇਰੀ ਗਤੀ ਨਹੀਂ ਪਾਈ। ਕਿਆ ਕਥੀਏ ਕਿਛ ਕਥਨ ਨਾ ਜਾਈ। ਹੁਣ ਤੇਰੀ ਇਸ ਕੀ ਕਥਨ ਕਰੀਏ, ਕੀ ਐਕਸਪਲੇਨ ਕਰੀਏ, ਤੈਨੂੰ ਐਕਸਪਲੇਨ ਨਹੀਂ ਕੀਤਾ ਜਾ ਸਕਦਾ। ਜਦ ਤੇਰੇ ਇੱਕ ਵਾਲ ਨੂੰ ਨਹੀਂ ਐਕਸਪਲੇਨ ਕਰ ਸਕਦੇ, ਤੈਨੂੰ ਕਿੱਥੋਂ ਕਰ ਲਾਂਗੇ। ਜਹ ਜਹ ਦੇਖਾਂ ਤੈ ਰਹਿਆ ਸਮਾਈ, ਜਿੱਥੇ ਦੇਖ ਰਿਹਾ ਤੂੰ ਹੀ ਆ। ਇੱਥੋਂ ਸਾਡੇ ਇਨਸਾਨਾਂ ਦੀ ਔਕਾਤ ਪਤਾ ਲੱਗਦੀ ਆ, ਅਸੀਂ ਉਸ ਵਾਲ ਦੇ ਅੰਦਰ ਵੀ ਬਹੁਤ ਛੋਟੇ ਜੀਵ ਆ। ਇਹ ਸਾਰੀ ਰਚਨਾ ਨੂੰ ਇੱਕ ਉਹਦਾ ਵਾਲ ਮੰਨਿਆ, ਸਾਰੀ ਰਚਨਾ ਦੇ ਵਿੱਚ ਵੀ ਅਸੀਂ ਅੱਠ ਅਰਬ ਤਾਂ ਇਹ ਦੁਨੀਆ ਤੇ ਲੋਕ ਨੇ, ਇਕੱਲੇ ਇਨਸਾਨ। ਸਾਡੀ ਔਕਾਤ ਦੇਖ ਲਓ ਫਿਰ ਕਿੱਥੇ ਹੋਈ, ਫਿਰ ਕਾਹਦਾ ਕਿਸ ਚੀਜ਼ ਦਾ ਹੰਕਾਰ। ਇਸੇ ਲਈ ਗੁਰਬਾਣੀ ਕਹਿੰਦੀ ਆ ਕਿ ਹਉਮੈ ਖਤਮ ਕਰ, ਤੂੰ ਉਹਦਾ ਨਾਮ ਲੈ ਲਾ, ਉਹਦੀ ਮੋਹਰ ਲਵਾ ਲਾ, ਉਹਦਾ ਬਣ ਜਾ, ਇਹ ਸਾਰਾ ਜੱਗ ਫਿਰ ਤੇਰਾ। ਜੇ ਤੂੰ ਮੇਰਾ ਹੋਏ ਰਹੇ, ਸਭ ਜੱਗ ਤੇਰਾ ਹੋਏ। ਉਹਦਾ ਖਜ਼ਾਨਾ ਵੱਡਾ, ਉਹਦੇ ਖਜ਼ਾਨੇ 'ਚ ਪੈ ਜਾ, ਤੂੰ ਆਪ ਕੋਈ ਖਜ਼ਾਨਾ ਨਹੀਂ ਇਕੱਠਾ ਕਰ ਸਕਦਾ। ਇਹ ਉਹਦੇ ਵਾਲ ਜਿੰਨੀ ਰਚਨਾ 'ਚ ਤੂੰ ਕਿੱਡਾ ਕੁ ਅਮੀਰ ਹੋ ਜਾਏਗਾ।